ਬਾਬਾ ਜੀ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਓਕੇ।
ਓਕੇ ਜਮਾ?
ਹਾਂ ਜੀ, ਜਮਾ ਓਕੇ।
ਠੀਕ ਹੈ ਜੀ। ਜੇ ਕਿਸੇ ਨੇ ਚਾਹ ਬਣਾਉਣ ਵਾਸਤੇ ਬੱਕਰੀ ਲੈਣੀ ਹੋਊਗੀ ਬਾਈ ਤਾਂ ਤੁਸੀਂ ਲੈ ਸਕਦੇ ਹੋਗੇ। ਕਿੰਨੇ ਰੁਪਏ ਦੀ ਹੈ ਬਾਈ ਇਹ?
ਇਹਦਾ ਤਾਂ ਪਚਵੰਜਾ ਹਜ਼ਾਰ ਮੰਗਦੇ ਜੀ।
ਪਚਵੰਜਾ ਹਜ਼ਾਰ ਰੁਪਈਆ।
ਹਾਂ
ਇਹਦਾ ਪੱਚੀ ਹਜ਼ਾਰ ਜੀ। ਲੈ ਵੀ ਦੋ ਬੱਚੇ ਵਾਲੀ ਦਾ ਪੱਚੀ ਹਜ਼ਾਰ ਰੁਪਈਆ ਮੰਗਿਆ ਬਾਈ ਨੇ ਨਾ। ਲਓ ਜੀ ਬਾਈ ਜੀ, ਲੌਂਗੋਵਾਲ Bakra Mandi ਚ ਆਏ ਹੋਏ ਆ ਕਿ ਆਪਣੇ ਕੋਲੇ ਮਸੋ ਬਾਈ ਹੈਗਾ, ਆਪਣੀਆਂ ਬੱਕਰੀਆਂ ਲੈ ਕੇ ਆਏਗਾ। ਤੁਹਾਨੂੰ ਰੇਟ ਵੀ ਦੱਸਾਂਗੇ ਤੇ ਮੰਡੀ ਦਾ ਗੇੜਾ ਵੀ ਮਾਰਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਕੀ ਹਾਲ ਨੇ ਮਸੋ?
ਠੀਕ ਹੈ ਜੀ, ਵਧੀਆ।
ਕਿਵੇਂ ਕੰਮ ਕਰ?
ਵਧੀਆ ਜੀ, ਲੋਟ ਹੈ ਜੀ।
ਕਿੰਨੀਆਂ ਬੱਕਰੀਆਂ ਲੈ ਕੇ ਆਇਆ?
ਹੈਗੇ ਨੇ ਸੱਤ ਅੱਠ ਕੁ ਜੀ।
ਇਹ ਵੀ ਸੱਤ ਅੱਠ ਨਗ ਨੇ, ਤੁਹਾਨੂੰ ਦਿਖਾਉਣਾ ਤੇ ਰੇਟ ਵੀ ਪੁੱਛਾਂਗੇ। ਦੱਸ ਬਾਈ, ਖੋਲ ਲਾਂਗਾ ਕਰ ਮਸੋ। ਤਾਂ ਵੀ ਮਸੋ ਬਾਈ ਆ ਪਿੰਡ ਬਲਡਵਾਲ ਤੋਂ ਧੂਰੀ ਦੇ ਕੋਲੋਂ ਹਨਾ।
ਲਓ ਜੀ, ਖੁੱਲੀ ਹੈ ਜੀ। ਹਾਂ
ਚੰਗੀ ਕੁਆਲਿਟੀ ਦੀਆਂ ਬੱਕਰੀਆਂ ਰੱਖਦਾ ਬਾਈ, ਦੇਖ ਸਕਦੇ ਹੋਗੇ। ਆਹ ਜੀ ਦੇਖ ਬਾਈ, ਕੰਨ ਦਿਖਾ ਦੇ ਤੇ ਨੱਕ ਨਕੌੜਾ ਦਿਖਾ ਦੇ ਬਾਈ, ਚਿੱਟੀਆਂ ਅੱਖਾਂ ਦੇ ਵਿੱਚ ਆ ਬੱਕਰੀ ਆ ਬਾਈ ਹਨਾ ਇਹ।
ਹਾਂ ਜੀ, ਪਲੂਣ ਪੱਟ ਸੂਈ ਹੋਈ ਹੈ ਜੀ।
ਕਿਵੇਂ ਆ ਇਹ ਗੱਭਣ ਗੁੱਬਣ ਕਿਵੇਂ ਆ?
ਪਲੂਣ ਸੂਈ ਹੋਈ ਹੈ ਜੀ, ਬੱਚਾ ਨਹੀਂ ਹੈਗਾ ਮਗਰ ਜਾਣੀ।
ਬੱਚਾ ਨਹੀਂ ਹੈਗਾ ਲਈ, ਪਲੂਣ ਸੂਈ ਹੋਈ ਹੈਗੀ, ਬੱਚਾ ਨਹੀਂ ਹੈਗਾ, ਦੁੱਧ ਦਿੰਦੀ ਆ ਨਾ।
ਹਾਂ, ਦੁੱਧ ਹੈਗਾ ਜੀ ਕਿਲੋ ਡੇਢ ਦੋ ਕਿਲੋ।
ਥਣ ਦਿਖਾ ਦੇ ਬਾਈ। ਜੇ ਕਿਸੇ ਨੇ ਚਾਹ ਬਣਾਉਣ ਵਾਸਤੇ ਬੱਕਰੀ ਲੈਣੀ ਹੋਊਗੀ ਬਾਈ ਤਾਂ ਤੁਸੀਂ ਲੈ ਸਕਦੇ ਹੋਗੇ। ਕਿੰਨੇ ਰੁਪਏ ਦੀ ਆ ਬਾਈ ਇਹ?
ਇਹਦਾ ਤਾਂ ਪਚਵੰਜਾ ਹਜ਼ਾਰ ਮੰਗਦੇ ਜੀ।
ਪਚਵੰਜਾ ਹਜ਼ਾਰ ਰੁਪਈਆ।
ਹਾਂ ਜੀ।
ਲੈ ਵੀ ਇਹਦਾ ਪਚਵੰਜਾ ਹਜ਼ਾਰ ਰੁਪਈਆ ਮੰਗਿਆ, ਦਿਖਾਈ। ਲੈ ਵੀ ਮਿੱਤਰੋ, ਪਚਵੰਜਾ ਹਜ਼ਾਰ ਰੁਪਈਆ ਮੰਗਿਆ ਬਾਈ ਇਹਦਾ, ਬਾਕੀ ਬਾਈ ਰੇਟ ਕਰ ਲੂਗਾ ਬਾਈ ਹਨਾ। ਚੱਲ ਬਾਈ ਖੜਾ ਦੇ, ਹੋਰ ਫੜ ਲਾ ਮਸੋ। ਲੈ ਵੀ ਮਿੱਤਰੋ, ਗੁਲਾਬੀ ਚਮੜੀ ਦੇ ਵਿੱਚ ਸੀ ਉਹ ਤੇ ਘਾਹ ਆ ਗਈ।
ਹਾਂ,
ਇਹ ਕਿਵੇਂ ਆ ਬਾਈ?
ਇਹ ਫੈਟ ਪੱਠ ਆ ਜੀ।
ਲੈ ਵੀ ਫੈੜ ਪੱਠ ਆ ਇਹ, ਕੰਨ ਕੁੰਨ ਦੇਖ ਸਕਦੇ ਹੋ ਬਾਈ। ਬਾਈ ਕੋਲੇ ਸਾਰੀਆਂ ਬੱਕਰੀਆਂ ਇਦਾਂ ਦੀਆਂ ਹੁੰਦੀਆਂ ਨੇ। ਦੇਖੋ ਬਾਈ, ਇਹ ਰੰਗ ਕਿਹੜਾ ਆ ਗਿਆ ਬਾਈ?
ਇਹ ਜੀ ਨਾਗਰਾ ਰੰਗ ਆ ਗਿਆ ਜੀ।
ਇਹ ਨਾਗਰਾ ਰੰਗ ਆ ਗਿਆ ਨਾ। ਇਹ ਇਹ ਗੱਭਣ ਤਾਂ ਨਹੀਂ ਹੈਗੀ ਅਜੇ?
ਨਹੀਂ, ਹਜੇ ਹੁਣ ਹੋਈ ਆ ਜੀ ਇਹ ਦਸ ਪੰਦਰਾਂ ਦਿਨਾਂ ਦੀ।
ਹਜੇ ਹੋਈ ਆ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕੁਆਲਿਟੀ ਚੰਗੀ ਆ ਗਈ ਇਹ ਵੀ। ਆਇਆ ਬੱਬੂ ਇੱਧਰ ਆਇਆ, ਲੈ ਘਾਹ ਦਿਖਾ ਦੇ ਬਾਈ, ਦੱਸ ਬਾਈ ਇਹਦੇ ਬਾਰੇ।
ਹਾਂ, ਇਹ ਵੀ ਦੁੱਧ ਵਾਲੀ ਹੈ ਜੀ, ਦੁੱਧ ਵਾਲੀ ਹੈ ਜੀ।
ਹੈ ਜੀ? ਲੈ ਵੀ ਇਹ ਦੁੱਧ ਵਾਲੀ ਹੈਗੀ, ਥਣਾਂ ਦੇ ਉੱਪਰ ਨਿਗਾਹ ਮਾਰਦੇ ਬਾਈ ਮਿੱਤਰੋ, ਦੇਖ ਸਕਦੇ ਹੋ ਬਾਈ, ਚੰਗੀ ਆ ਬਾਈ, ਦੇਖ ਸਕਦੇ ਹੋ ਕੰਨ ਕੁੰਨ ਵਧੀਆ ਨੇ।
ਹਾਂ ਹਾਂ, ਨਹੀਂ ਬੱਚਾ ਨਹੀਂ ਹੈਗਾ ਜੀ ਮਗਰ।
ਬੱਚਾ ਤਾਂ ਨਹੀਂ ਹੈਗਾ ਮਗਰ ਕੋਈ? ਬੱਚਾ ਕੋਈ ਨਹੀਂ ਹੈਗਾ ਅੱਜ ਬਾਈ ਹਨਾ, ਦੇਖ ਸਕਦੇ ਹੋ ਬਾਈ।
ਹਾਂ ਜੀ,
ਇਹ ਕਿੰਨੇ ਰੁਪਈਆਂ ਦੀ ਬਾਈ?
ਇਹਦਾ ਚੌਦਾਂ ਹਜ਼ਾਰ ਮੰਗਦੇ ਜੀ।
ਲੈ ਵੀ ਇਹਦਾ ਸਿਰਫ ਚੌਦਾਂ ਹਜ਼ਾਰ ਰੁਪਈਆ ਹੈਗਾ, ਦੁੱਧ ਪੀਣ ਵਾਸਤੇ ਕਿਸੇ ਨੇ ਲੈਣੀ ਆ ਵੀ ਲੈ ਸਕਦੇ ਹੋ।
ਹਾਂ ਜੀ, ਦੁੱਧ ਵਧੀਆ ਜੀ।
ਹੋਰ ਖੋਲੀ ਬਾਈ, ਛੇ ਸੱਤ ਬੱਕਰੀਆਂ ਲੈ ਕੇ ਆਇਆ ਬਾਈ। ਇਹਦੇ ਕਿੰਨੇ ਨੇ ਫੈਟ ਪੱਠ ਦੇ?
ਇਹਦਾ ਜੀ ਤੀਹ ਹਜ਼ਾਰ ਮੰਗਿਆ ਜੀ, ਬਾਕੀ ਕੋਈ ਲਵੇ ਲੱਗੂ ਗੱਲ ਕਰ ਲਾਂਗੇ।
ਹਾਂ ਕੋਈ ਬਾਈ ਲਵੇ ਲੱਗਿਆ ਕੋਈ ਹੋ ਕਰ ਲੂ। ਤੀਹ ਹਜ਼ਾਰ ਰੁਪਏ ਮੰਗਿਆ ਬਾਈ ਇਹਦਾ ਹਨਾ, ਚੰਗੀ ਕੁਆਲਿਟੀ ਆ ਬਾਈ ਇਹ।
ਹਾਂ ਜੀ, ਕੁਆਲਿਟੀ ਪੂਰੀ ਚੰਗੀ ਹੈ ਜੀ।
ਠੀਕ ਆ ਜੀ। ਇਹ ਗੱਭਣ ਆ ਨਾ? ਪਹਿਲੀ ਵਾਰੀ ਗੱਭਣ ਆ?
ਹਾਂ ਜੀ, ਹੁਣ ਹੋਈ ਹੋਈ।
ਹੁਣ ਹੋਈ ਹੋਈ ਆ ਬਾਈ, ਪਹਿਲੀ ਵਾਰੀ ਗੱਭਣ ਆ ਬਾਈ। ਚੱਲ ਪਰਾਂ ਹੋ ਜਾ, ਲੜੋ ਨਾ। ਲੈ ਵੀ ਕਾਹ ਆ ਗਈ ਬਾਈ, ਇਹ ਵੀ ਦੁੱਧ ਵਾਲੀ ਹੈਗੀ।
ਇਹ ਵੀ ਦੁੱਧ ਵਾਲੀ ਹੈ ਜੀ।
ਇਹਦੇ ਕਿੰਨੇ ਰੁਪਈਏ ਨੇ ਬਾਈ?
ਹੂੰ, ਇਹਦਾ ਵੀ ਚੌਦਾਂ ਹਜ਼ਾਰ ਹੀ ਹੈ ਜੀ।
ਲੈ ਵੀ ਇਹਦਾ ਵੀ ਚੌਦਾਂ ਹਜ਼ਾਰ ਰੁਪਏ, ਸਿਰਫ ਚੌਦਾਂ ਹਜ਼ਾਰ ਰੁਪਈਆ ਬਾਈ। ਦੁੱਧ ਵਾਲੀ ਬੱਕਰੀ ਆ ਨਾ, ਪਤਲੇ ਚਮੜੇ ਦੀ ਆ ਨਾ, ਦੁੱਧ ਵਾਲੀ ਆ ਬਾਈ।
ਹਾਂ ਜੀ,
ਥਣ ਦਿਖਾ ਦੇ ਬੱਬੂ ਸਮਾਰ ਕੇ ਬਾਈ। ਆ ਜਾਓ ਮਿੱਤਰੋ, ਇੱਕ ਹੋਰ ਦਿਖਾਉਣਾ ਤੁਹਾਨੂੰ। ਕਰੀ ਮਸੋ ਅੱਗੇ।
ਅੱਗੇ ਕਰ ਲਾ ਬਈ। ਲੈ ਮਿੱਤਰੋ, ਇਹਨੂੰ ਬਾਰੇ ਵੀ ਗੱਲਬਾਤ ਕਰਦੇ ਆਪਾਂ। ਦੱਸ ਬਈ ਮਸੋ ਦੇ ਬਾਰੇ।
ਪਲੂਣ ਪੱਠ ਹੈ ਜੀ, ਪਲੂਣ ਸੂਈ ਹੈ, ਗੱਲ ਬੱਚਾ ਪੱਠ ਆ ਗਈ।
ਲੈ ਵੀ ਪਲੂਣ ਸੂਈ ਹੋਈ ਹੈਗੀ, ਗੈਲ ਬੱਚਾ ਬਈ ਇਹਦੇ। ਕੀ ਆ ਪਿੱਛੇ ਪੱਠ? ਲੈ ਵੀ ਕੰਨ ਕੁੰਨ ਦੇਖ ਸਕਦੇ ਹੋ ਬਈ, ਚੰਗੀ ਆ ਬੱਕਰੀ ਹਨਾ।
ਹਾਂ ਜੀ, ਪੱਠ ਹੈ ਜੀ। ਹਾਂ ਜੀ, ਹਾਂ ਜੀ, ਪਲੂਣ ਹੈ ਸੂਈ ਜੀ।
ਪਲੂਣ ਸੂਈ ਆ ਨਾ ਅਜੇ, ਪਲੂਣ ਸੂਈ ਹੈਗੀ। ਆ ਲੱਤ ਵਿੰਗੀ ਇਹਦੀ।
ਹਾਂ, ਇਹ ਜਾਮਣ ਹੀ ਆਈ ਹੈ ਜੀ।
ਲੈ ਵੀ ਪਹਿਲਾਂ ਦੱਸ ਦੇ ਵੀ ਆ ਲੱਤ ਵਿੰਗੀ ਆ ਬਈ ਹਨਾ।
ਹਾਂ, ਉਹ ਇਹਦਾ ਜੀ ਤੀਹ ਹਜ਼ਾਰ ਰੁਪਏ ਮੰਗਦੇ ਜੀ।
ਇਹ ਕਿੰਨੇ ਰੁਪਏ ਦੀ ਆ ਬਈ? ਲੈ ਵੀ ਤੀਹ ਹਜ਼ਾਰ ਰੁਪਏ ਮੰਗਦੇ ਨੇ ਇਹਦਾ ਬਈ, ਦੇਖ ਸਕਦੇ ਹੋ ਨਾ, ਪਲੂਣ ਸੂਈ ਹੋਈ ਹੈਗੀ। ਤੇ ਕਿਹੜੀ ਆ ਵਿੱਚ ਬੈਠੀ ਹੈਗੀ ਇਹ?
ਇਹ ਗੱਭਣਾ ਜੀ ਢਾਈ ਤਿੰਨ ਤਿੰਨ ਮਹੀਨੇ ਦੀ।
ਇਹ ਗੱਭਣ ਹੈਗੀ ਹੈ। ਲੈ ਵੀ ਢਾਈ ਤਿੰਨ ਮਹੀਨੇ ਦੀ ਗੱਭਣ ਆ ਬਈ, ਗਾਰੰਟੀ ਦੀ ਗੱਭਣ ਹੈਗੀ।
ਹੂੰ, ਗਾਰੰਟੀ ਦੀ ਜੀ, ਗਾਰੰਟੀ ਦੀ।
ਲੈ ਵੀ ਗਾਰੰਟੀ ਦੀ ਗੱਭਣ ਆ ਵੀ, ਦੇਖ ਸਕਦੇ ਹੋ ਕੁਆਲਿਟੀ ਤੁਹਾਡੇ ਸਾਹਮਣੇ ਆ ਬਈ ਹਨਾ, ਚੈੱਕ ਕਰ ਲਓ ਬਈ। ਤੇ ਬਾਕੀ ਬਈ ਜੇ ਕਿਸੇ ਨੇ ਕੁਝ ਵੀ ਖਰੀਦਣਾ ਹੋਊਗਾ ਤਾਂ ਮਸੋ ਬਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬੋਲ ਦੇ ਮਸੋ ਇੱਕ ਵਾਰ
ਨੱਬੇ ਪੰਜ ਸੌ ਪੈਂਹਠ ਜੀ, ਸੰਤਾਲੀ ਨੌ ਸੌ ਨੱਬੇ।
ਦੁਬਾਰਾ ਫਿਰ ਬੋਲ ਦੇ।
ਨੱਬੇ ਪੰਜ ਸੌ ਪੈਂਹਠ ਜੀ, ਸੰਤਾਲੀ ਨੌ ਸੌ ਨੱਬੇ।
ਠੀਕ ਆ ਬਈ, ਧੰਨਵਾਦ।
ਹਾਂ, ਧੰਨਵਾਦ।
ਠੀਕ ਹੈ। ਲਓ ਜੀ ਬਾਬਾ ਜੀ ਆਏ ਨੇ, ਗੱਲਬਾਤ ਕਰ ਦਾਂਗੇ।
ਆਰਾਂ ਫੜਾ ਦੇ ਭਾਈ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕਿੱਥੋਂ ਆਏ ਬਾਬਾ ਜੀ?
ਹਰਉ ਤੋਂ ਜੀ।
ਹਰਿਆਊ ਤੋਂ ਆਏ ਨੇ, ਚਾਰ ਨਗ ਲੈ ਕੇ ਆਏ ਨੇ, ਗੱਲਬਾਤ ਕਰ ਦਿਆਂਗੇ। ਦੱਸੋ ਜੀ ਇਹਨਾਂ ਬਾਰੇ ਜੀ।
ਇਹਦਾ ਇਹਦਾ ਚੌਵੀ ਹੈ ਜੀ।
ਕੋਨੀ ਬੱਕਰੀ ਆ, ਚੌਵੀ ਹਜ਼ਾਰ ਜੀ। ਕੀ ਇਹਦੇ ਮਗਰ?
ਹਾਂ, ਮਾਗਰ ਕੁਛ ਨਹੀਂ ਜੀ, ਤਾਂ ਸੂ ਨਾ ਸੂਣ ਵਾਲਾ ਇਹ ਤਾਂ ਨਿਰਾ ਹੀ ਹੈ।
ਅੱਛਾ, ਕੀ ਹੈ ਇਹ? ਬੱਕਰਾ। ਉਹਦਾ ਬੱਕਰਾ ਹੈ, ਮੈਂ ਕਿਤੇ ਬੱਕਰੀ ਹੈ। ਇਹ ਵੀ ਬੱਕਰੀ ਨਹੀਂ ਹੈਗੀ, ਬੱਕਰਾ ਹੈਗਾ, ਸਿੱਧੀ ਜੀ ਗੱਲ ਹੈ ਜੀ। ਠੀਕ ਹੈ ਜੀ। ਖੱਸੀ ਹੈ ਕਿ ਆਂਡੂ ਹੈ ਜੀ ਇਹ?
ਨਾ ਖੱਸੀ ਹੈ।
ਖੱਸੀ ਹੈ ਜੀ ਇਹ।
ਹਾਂ, ਹੁਣ ਤੁਸੀਂ ਦੇਖ ਲਓ ਜੀ, ਤੁਹਾਡੇ ਕੋਲੇ ਹੈ।
ਕਿੰਨਾ weight ਹੋਊਗਾ ਜੀ? weight ਹੈਗਾ ਪੈਂਤੀ ਚਾਲੀ ਕਿਲੋ weight ਹੋਊਗਾ।
ਹਾਂ, ਦੇਖ ਲਓ ਜੀ ਹੁਣ।
ਕੀ ਮੰਗਿਆ ਕੀ ਇਹਦਾ ਆਪਾਂ?
ਚੌਵੀ।
ਚੌਵੀ ਹਜ਼ਾਰ ਰੁਪਇਆ। ਲੈ ਵੀ ਚੌਵੀ ਹਜ਼ਾਰ ਰੁਪਇਆ ਮੰਗਿਆ ਹੈਗਾ।
ਹਾਂ
ਤੇ ਇੱਕ ਉਹ ਬੱਕਰੇ ਦਾ ਜੀ?
ਹਾਂ, ਉਹਦਾ ਪੰਦਰਾਂ ਜੀ।
ਲੈ ਵੀ ਉਹਦਾ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਛੋਟੇ ਬੱਚੇ ਦਾ ਬਈ।
ਹਾਂ ਜੀ।
ਤੇ ਆਹ ਜੀ ਬੱਕਰੀ ਆ ਇਹ?
ਇਹ ਬੱਕਰੀ ਹੈ ਜੀ।
ਲੈ ਵੀ ਇਹ ਬੱਕਰੀ ਹੈਗੀ।
ਹਾਂ ਜੀ।
ਲਿਆ ਬੱਬੂ ਉਰਾਂ। ਆ ਇਹਦੇ ਨਾਲ ਹੀ ਆ ਬੱਚਾ ਇਹ?
ਹਾਂ, ਨਾਲ ਹੀ ਹੈ ਜੀ।
ਤੇ ਵੀ ਦੇਸੀ ਜੀ ਬੱਕਰੀ ਆ। ਕਰਿਓ ਮਾੜਾ ਅੱਗੇ ਜੀ, ਦੇਖ ਸਕਦੇ ਆ ਬਈ ਹਨਾ, ਛੋਟੇ ਕੰਨਾਂ ਵਾਲੀ ਆ ਬਈ। ਇਹਦੇ ਮਗਰ ਆ ਬੱਚਾ ਹੈਗਾ। ਕੀ ਮੰਗਿਆ ਬਾਬਾ ਜੋੜੀ ਦਾ ਇਹਦਾ?
ਇਹਦਾ ਦਸ ਹੈ ਜੀ, ਇਹਦਾ ਅੱਠ ਹੈ।
ਇਹਦਾ ਦਸ ਆ, ਇਹਦਾ ਅੱਠ ਆ, ਅੱਠ ਅੱਠ ਵੇਚਣੀ ਨੇ ਇਹ।
ਹਾਂ
ਅਠਾਰਾਂ ਹਜ਼ਾਰ ਰੁਪਇਆ ਮੰਗਿਆ ਜੀ ਦੋਨਾਂ ਦਾ ਇਹਨਾਂ ਦਾ।
ਹਾਂ ਜੀ, ਹਾਂ।
ਠੀਕ ਹੈ ਜੀ। ਇਹਦਾ ਦਸ ਆ, ਉਹ ਬੱਚੇ ਦਾ ਅੱਠ ਆ। ਬੱਚਾ ਅੱਗੇ ਕਰਿਓ। ਲੈ ਵੀ ਇਹਦਾ ਅੱਠ ਆ, ਦੇਖ ਸਕਦੇ ਹੋ ਬਈ ਹਨਾ।
ਹਾਂ ਜੀ।
ਹਰਿਆਊ ਤੋਂ ਆਏ ਨੇ ਬਾਬਾ ਜੀ। ਧੰਨਵਾਦ ਬਾਬਾ ਜੀ। ਠੀਕ ਹੈ ਜੀ, ਅੱਗੇ ਚੱਲਦੇ।
ਧੰਨਵਾਦ ਜੀ, ਠੀਕ ਹੈ ਜੀ।
ਲਓ ਜੀ ਬਾਬਾ ਜੀ ਆਏ ਨੇ, ਗੱਲਬਾਤ ਕਰਦੇ ਆ ਬੱਚੇ ਲੈ ਕੇ। ਬਾਬਾ ਜੀ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਓਕੇ।
ਓਕੇ ਜਮਾ।
ਹਾਂ ਜੀ, ਜਮਾ ਓਕੇ, ਜਮਾ ਚੜ੍ਹਦੀ ਕਲਾ ਚ।
ਠੀਕ ਹੈ ਜੀ। ਕਾਟੋ ਫੁੱਲਾਂ ਤੇ ਆ। ਲੈ ਵੀ ਚੜ੍ਹਦੀ ਕਲਾ ਜਾ ਬਾਬਾ ਕਹਿੰਦਾ। ਕਿੰਨਾ ਟਾਈਮ ਹੋ ਗਿਆ ਬਾਬਾ ਇਹ ਕੰਮ ਕਰਦਿਆਂ ਨੂੰ?
ਇਹਨੂੰ ਮੈਨੂੰ ਹੋ ਗਏ ਮੈਨੂੰ ਲੱਗਦਾ ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ। ਲੈ ਵੀ ਚੌਦਾਂ ਸਾਲ ਹੋ ਗਏ।
ਭੇਡਾਂ ਵੀ ਮੈਂ ਚਾਰੀਆਂ ਨੇ, ਹੁਣ ਬੱਕਰੀਆਂ ਨੇ ਆਪਣੇ ਕੋਲ, ਤੇ ਮੈਸਾਂ ਵੀ ਮੈਂ ਚਾਰੀਆਂ ਨੇ।
ਹਾਂ, ਹੁਣ ਬੱਕਰੀਆਂ ਨੇ, ਮੈਸਾਂ ਵੀ ਚਾਰੀਆਂ ਨੇ,
ਹਾਂ, ਬਾਰਾਂ ਝੋਟੀਆਂ, ਤਿੰਨ ਗਾਈਆਂ ਹੁੰਦੀਆਂ।
ਬਾਰਾਂ ਝੋਟੀਆਂ ਤਿੰਨ ਗਾਈਆਂ। ਠੀਕ ਆ। ਕਿਹੜਾ ਪਿੰਡ ਕਿਹੜਾ ਬਾਬਾ?
ਦੁੰਨੇ ਦਾ ਘੋਟਾ ਜੀ।
ਦੁੰਨੇ ਦਾ ਕੋਟ ਆ।
ਫਿਰ ਬੱਖੀ ਬਾੜ ਵਾਲਾ ਕਹਦੇ।
ਲੈ ਵੀ ਲੈ ਵੀ ਦੇ ਸਕਦੇ, ਕੋਟ ਦੋਨੇ ਤੋਂ ਆਇਆ ਬਾਈ, ਪ੍ਰੋਡਿਊਸਰ ਦੇ ਪਿੰਡ ਤੋਂ ਬਾਬਾ ਹਨਾ।
ਹਾਂਜੀ,
ਬੱਚੇ ਲੈ ਕੇ ਆਇਆ, ਗੱਲਬਾਤ ਕਰਦੇ, ਬੱਚੇ ਦਿਖਾਉਣੇ ਆਗੇ। ਦਿਖਾ ਬਾਬਾ ਬੱਚਾ ਬਾਈ, ਮੂੰਹ ਤੇ ਨਾ ਲੰਘਿਆ ਕਰੋ ਯਾਰ।
ਲਓ ਜੀ,
ਦਿਖਾ ਬਾਈ ਬੱਬੂ, ਦਿਖਾ ਦੇ ਬੱਚਾ। ਲੈ ਵੀ ਖੋਲ ਲਿਆ ਕਰੋ ਬਾਬਾ ਨੂੰ, ਆਇਆ ਨਾ ਫਿਰ ਸਵਾਦ ਜਿਹਾ ਨਹੀਂ ਆਉਂਦਾ। ਦੂਜੀ ਆ ਇੱਕ ਆ ਬਾਈ, ਆਈ ਮਾੜਾ ਖੋਲਦਾ ਕਰ ਯਾਰ। ਲੈ ਵੀ ਪਹਿਲਾਂ ਬੱਚਾ ਦਿਖਾਉਣਾ ਤੁਹਾਨੂੰ। ਲੈ ਬਾਬਾ ਅੱਗੇ। ਲੈ ਵੀ ਬੱਚਾ ਦੇਖ ਸਕਦੇ ਹੋ ਬਾਈ। ਕਿੰਨੇ ਟਾਈਮ ਦਾ ਹੋ ਗਿਆ ਬਾਬਾ ਬੱਚਾ ਇਹ?
ਤਿੰਨ ਕੁ ਮਹੀਨਾ ਦਾ ਜੀ।
ਲੈ ਵੀ ਤਿੰਨ ਕੁ ਮਹੀਨੇ ਦਾ ਬੱਚਾ। ਕੀ ਹੈ, ਬੱਕਰਾ ਹੈ? ਪੱਠ ਹੈ।
ਪੱਠ ਹੈ ਜੀ,
ਲੈ ਵੀ ਪੱਠ ਹੈਗੀ। ਥੱਲੇ ਛੱਡ ਦੋ, ਥੱਲੇ ਉੱਪਰ ਨਾ ਚੱਕੋ, ਉਹ ਤਾਂ ਬੋਲਾ, ਉਹ ਤਾਂ ਉਹ ਤਾਂ ਬੋਲਾ ਹੈ, ਉਹ ਤਾਂ ਗੱਲ ਆ।
ਉਹਦਾ ਬੋਲ ਆ ਯਾਰ।
ਲੈ ਵੀ ਇਹ ਤਿੰਨ ਕੁ ਮਹੀਨੇ ਦਾ ਬੱਚਾ ਵੀ ਕਰ ਲੈ। ਲੈ ਵੀ ਕਾ ਬੱਚਾ ਆ ਗਿਆ। ਇਹ ਕੀ ਆ ਬਾਬਾ, ਬੱਕਰਾ ਕਿ ਪੱਠਾ ਇਹ?
ਇਹ ਵੀ ਪੱਠ ਹੈ ਜੀ।
ਲੈ ਵੀ ਇਹ ਵੀ ਪੱਠ ਆ ਗਈ, ਨਾਗਰੀ ਪੱਠ ਆ ਬਈ, ਨਾਗਰੀ ਪੱਠ ਆ ਬਈ। ਇਹ ਵੀ ਹੈਗੀ ਹੈਗੀ ਢਾਈ ਤਿੰਨ ਕੁ ਮਹੀਨਿਆਂ ਦੀ ਆ ਨਾ ਇਹ, ਦੋ ਢਾਈ ਤਿੰਨ ਮਹੀਨਿਆਂ ਦੀ ਆ ਬਾਈ।
ਹਾਂ ਜੀ, ਹਾਂ
ਚੈੱਕ ਕਰੋ ਬਾਈ। ਇਹ ਕਿੰਨੇ ਰੁਪਈਆਂ ਦੇ ਬਾਬਾ ਇਹ?
ਹਾਂਜੀ।
ਇਹ ਕਿੰਨੇ ਰੁਪਈਆਂ ਦੀ ਆ ਇਹ?
ਇਹ ਜੋੜੀ ਸੱਤ ਹਜ਼ਾਰ ਦੀ ਹੈ, ਇੱਕ ਉਹ ਇਹਦੇ ਨਾਲ ਦੀ ਖੜੀ ਹੈ ਜੀ।
ਹਾਂ ਅੱਛਾ, ਉਹਦੇ ਨਾਲ ਆ। ਲੈ ਵੀ ਜੋੜੀ ਜਿਹੜੀ ਤੁਹਾਨੂੰ ਦਿਖਾਈ ਹੈਗੀ ਸੱਤ ਹਜ਼ਾਰ ਰੁਪਏ ਦੀ ਹੈਗੀ। ਚੰਗੀ ਕੁਆਲਿਟੀ ਆ ਬਈ, ਇਹਦੀ ਗੱਲ ਨਹੀਂ, ਕੁਆਲਿਟੀ ਨਹੀਂ ਮਾੜੀ ਹੈਗੀ ਹਨਾ। ਬੰਨ ਦੋ ਜੀ। ਚੱਲ ਬਾਈ। ਲੈ ਵੀ ਘਾਹ ਆ ਗਿਆ ਬੱਚਾ, ਇਹ ਵੱਡਾ ਆ ਗਿਆ।
ਬੰਨ
ਇਹ ਕੀ ਹੈ ਜੀ?
ਪੱਠ ਹੈ ਜੀ,
ਲੈ ਇਹ ਵੀ ਪੱਠ ਆ ਬਈ ਹਨਾ, ਦੇਖ ਸਕਦੇ ਹੋ। ਇਹ ਕਿੰਨੇ ਮਹੀਨਿਆਂ ਦੀ ਹੋ ਗਈ? ਲੈ ਪੰਜ ਕੁ ਮਹੀਨਿਆਂ ਦੀ ਪੱਠ ਆ ਬਈ, ਦੇਖ ਸਕਦੇ ਹੋ ਨਾ।
ਪੰਜ ਮਹੀਨੇ ਦੀ ਜੀ।
ਕੀ ਮੰਗਿਆ ਇਹਦਾ? ਕਾਪੀ ਦੀ ਕਹਿ ਰਹੇ ਨੇ ਬਈ। ਲੈ ਵੀ ਕਾਪੀ ਦੀ ਕਹਿ ਰਹੇ ਨੇ ਬਈ ਦਸ ਹਜ਼ਾਰ ਰੁਪਈਆ ਦੀ ਹਨਾ। ਦਿਖਾ ਦੇ ਬੱਬੂ ਸਮਾਰ ਕੇ ਛੱਡਿਆ ਬਾਬਾ। ਲੈ ਵੀ ਇਕੱਠ ਬਹੁਤ ਆ ਵੀ ਅੱਜ ਲੌਂਗੋਵਾਲ Bakra Mandi ਦੇ ਵਿੱਚ, ਉੱਤੇ ਖੜੇ ਸੀਗੇ, ਦੇਖ ਸਕਦੇ ਹੋ ਪੱਠ ਚੰਗੀ ਹੈਗੀ। ਹੋਰ ਦਿਖਾਓ ਬਾਬਾ, ਹੋਰ ਦਿਖਾਈ ਬਾਈ।
ਲਿਆਓ ਖੋਲ ਕੇ ਹੋਰ ਹੋਰ ਦਿਖਾਂ।
ਲੈ ਵੀ ਮਿੱਤਰੋ ਆ ਜਾਓ।
ਆਹ ਤਾਂ ਤਿੰਨ ਕੁ ਮਹੀਨਿਆਂ ਦੀ ਆ।
ਬਾਬਾ ਕੋਟ ਦਿਨ ਦਾ ਬਾਬਾ ਕਹਿੰਦਾ ਚੌਦਾਂ।
ਆਹ ਤਿੰਨ ਮਹੀਨਿਆਂ ਦੀ ਪੱਠ ਹੈ ਜੀ, ਪੂਰਿਆਂ ਦੀ।
ਲੈ ਵੀ ਤਿੰਨ ਮਹੀਨਿਆਂ ਦੀ ਪੱਠ ਆ, ਬੂਰ ਕੰਨੀ ਹੈਂ, ਦੇਖ ਸਕਦੇ ਹੋ ਬਈ। ਨੱਕ ਨਕੌੜੇ ਦੀ ਵਧੀਆ ਬਈ, ਲਾਲ ਅੱਖਾਂ ਦੇ ਵਿੱਚ ਆ, ਬਰੀਕ ਜਿਹੇ ਸਿੰਗ ਨੇ ਹਨਾ। ਇਹਦੇ ਕਿੰਨੇ ਰੁਪਏ ਬਾਬਾ?
ਪੰਜ ਹੈ ਜੀ।
ਇਹਦਾ ਪੰਜ ਹਜ਼ਾਰ ਰੁਪਏ ਮੰਗਿਆ ਬਾਈ, ਦੇਖ ਸਕਦੇ ਹੋ ਬਾਈ। ਠੀਕ ਆ ਬਾਬਾ, ਧੰਨਵਾਦ ਜੀ।
ਕੋਈ ਨਾ, ਠੀਕ ਠੀਕ ਹੈ।
ਲਓ ਜੀ ਬਾਈ ਜੀ ਆਏ ਨੇ, ਗੱਲਬਾਤ ਕਰਦੇ ਆ, ਬੱਕਰੀਆਂ ਲੈ ਕੇ, ਚੰਗੀਆਂ ਬੱਕਰੀਆਂ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਥੋਂ ਆਏ ਹੋ?
ਕਾਲੇ ਕਿਆ ਪਿੰਡ ਤੋਂ ਜੀ।
ਲੈ ਵੀ ਕਾਲੇ ਕੇ ਪਿੰਡ ਤੋਂ ਆਏ ਨੇ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਜੀ ਅੱਜ?
ਆਪਾਂ ਜੀ ਪੰਜ ਬੱਕਰੀਆਂ ਲੈ ਕੇ ਆਏ ਹਾਂ।
ਪੰਜ ਬੱਕਰੀਆਂ ਲੈ ਕੇ ਆਏ ਹੋ ਨਾ।
ਹਾਂਜੀ ਹਾਂਜੀ ਹਾਂਜੀ
ਦਿਖਾਈਏ ਕੱਲੀ ਕੱਲੀ ਕਰਕੇ। ਲੈ ਵੀ ਆ ਜਾਓ ਬਾਈ ਜੀ, ਆਹੀ ਫੜ ਲਈਏ ਪਹਿਲਾਂ ਨਾ। ਲੈ ਵੀ ਪੰਜ ਬੱਕਰੀਆਂ ਲੈ ਕੇ ਆਏ ਨੇ, ਬੱਕਰੀਆਂ ਚੰਗੀਆਂ ਨੇ ਸਾਰੀਆਂ।
ਹਾਂਜੀ।
ਫੜਿਓ ਮਾੜਾ ਜਿਹਾ ਇਹਨੂੰ ਜੀ। ਲੈ ਵੀ ਦੱਸੋ ਜੀ ਇਹ ਬੱਕਰੀ ਬਾਰੇ।
ਇਹ ਅੱਠ ਦੰਦ ਆ ਬਾਈ।
ਲੈ ਵੀ ਅੱਠ ਦੰਦ ਆ ਗਈ। ਲੈ ਵੀ ਅੱਠ ਦੰਦ ਬੱਕਰੀ ਆ ਬਈ, ਚੰਗੀ ਕੁਆਲਿਟੀ ਦੇ ਵਿੱਚ ਆ ਬਈ। ਇਹ ਨਾਗਰੀ ਆ ਗਈ ਨਾ, ਕੋਰ ਰੰਗ ਆ ਗਿਆ, ਪੂਰੀ ਨਾਗਰੀ ਆ ਗਈ ਨਾ ਇਹ।
ਹਾਂ ਹਾਂ, ਚਿੱਟੀ ਨਾਗਰੀ ਚ ਆ ਗਈ। ਹਾਂਜੀ ਹਾਂਜੀ।
ਲੈ ਵੀ ਦਿਖਾਈ ਮਾੜਾ ਘੁਮਾ ਕੇ ਚਾਰੇ ਪਾਸੋਂ ਦਿਖਾ ਦੇ, ਥਣ ਥੁਣ ਦਿਖਾ ਦੇ ਬੱਕਰੀ ਦੇ। ਲੈ ਵੀ ਕਿਵੇਂ ਆਏ, ਗੱਭਣ ਆ ਗਈ? ਕਿੰਨੇ ਟਾਈਮ ਦੀ ਗਾਰੰਟੀ ਦੀ?
ਹਾਂ, ਗੱਭਣਾ ਜੀ। ਇਹ ਸਾਢੇ ਤਿੰਨ ਮਹੀਨੇ ਦੀ ਗੱਭਣਾ ਜੀ। ਹਾਂ।
ਲੈ ਵੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਗਈ। ਕਿੰਨੇ ਰੁਪਏ ਦੀ ਦੇਣੀ ਹੈ ਜੀ?
ਇਹਦਾ ਆਪਾਂ ਪੈਂਤੀ ਹਜ਼ਾਰ ਮੰਗਦੇ ਜੀ।
ਪੈਂਤੀ ਹਜ਼ਾਰ ਰੁਪਏ ਮੰਗਿਆ ਹੈ। ਆ ਫੜਿਓ।
ਹਾਂਜੀ ਹਾਂ।
ਲੈ ਵੀ ਇੱਧਰ ਹੋਏ, ਮੈਂ ਸੋਟ ਮਾਰ ਆ ਜਾਣਾ। ਲੈ ਵੀ ਤਾਂ ਪੈਂਤੀ ਹਜ਼ਾਰ ਰੁਪਏ ਮੰਗਿਆ ਹੈਗਾ। ਇਹ ਬਾਈ ਕਿਵੇਂ ਆ?
ਇਹ ਜੀ ਦੋ ਡੇਢ ਕੁ ਮਹੀਨੇ ਦੀ ਗੱਭਣਾ, ਵੈਸੇ ਉਹ ਖਾਲੀ ਕਰਕੇ ਦੇਵਾਂਗੇ ਆਪਾਂ।
ਡੇਢ ਡੇਢ ਕੁ ਮਹੀਨੇ ਦੀ ਗੱਭਣਾ, ਖਾਲੀ ਕਰਕੇ ਦੇਵੋਗੇ?
ਹਾਂ ਜੀ ਹਾਂ।
ਲੈ ਵੀ ਉਹ ਖਾਲੀ ਕਹਿ ਕੇ ਦੇਣਗੇ ਬਾਈ, ਡੇਢ ਕੁ ਮਹੀਨੇ ਦੀ ਗੱਭਣਾ ਬਾਈ, ਹਨਾ?
ਹਾਂਜੀ ਹਾਂਜੀ।
ਕਿੰਨੇ ਕਿਵੇਂ ਸੂਏ ਬੱਕਰੀ ਹੈਗੀ ਇਹ?
ਹੈਂ ਜੀ?
ਕਿਵੇਂ ਸੂਏ ਹੈਗੀ ਵੈਸੇ?
ਇਹ ਭਲੂਣੀ ਹੈ ਜੀ, ਇਹ ਭਲੂਣ ਸੂਈ ਹੈ ਪਹਿਲਾਂ, ਦੂਜੇ ਸੂਏ ਸੂਣਾ।
ਭਲੂਣ ਆ ਗਏ। ਕਿੰਨੇ ਰੁਪਏ ਦੇਵੋਗੇ?
ਇਹਦਾ ਆਪਾਂ ਵੀਹ ਹਜ਼ਾਰ ਮੰਗਦੇ ਜੀ।
ਵੀਹ ਹਜ਼ਾਰ ਰੁਪਏ ਮੰਗਦੇ। ਆ ਜਾਓ ਅੱਗੇ, ਉੱਥੇ ਆ ਜਾਓ ਖੁੱਲੇ ਚ।
ਹਾਂਜੀ।
ਲੈ ਵੀ ਫੜ ਲਾ ਹੋਰ ਬਾਈ ਮਿੱਤਰਾ, ਇਕੱਠ ਬਹੁਤ ਆ, ਇੱਕ ਤਾਂ ਕੋਈ ਨਾ ਕੋਈ ਮੂਹਰੇ ਆ ਜਾਂਦਾ।
ਹਾਂ ਜੀ ਹਾਂ।
ਲੈ ਵੀ ਲਿਆਓ ਜੀ, ਦੇਖਿਓ ਐਮ ਸੀ ਸਾਹਿਬ। ਲੈ ਵੀ ਦੱਸੋ ਜੀ ਇਹਦੇ ਬਾਰੇ।
ਇਹ ਵੀ ਭਲੂਣ ਪੱਠਾ ਜੀ, ਚਾਰ ਦੰਦ ਹੀ ਆ ਜੀ।
ਇਹ ਪਲੂਣ ਪੱਠ ਆ ਗਈ, ਚਾਰ ਦੰਦ ਆ ਗਈ।
ਹਾਂਜੀ।
ਬੱਚੇ ਹੈਗੇ ਨੇ ਮਗਰ?
ਨਹੀਂ ਜੀ।
ਬੱਚੇ ਹੈ ਨਹੀਂ ਗੇ।
ਹਾਂ
ਲੈ ਵੀ ਪਲੂਣ ਪੱਠ ਆ ਗਈ, ਦੁੱਧ ਦਿੰਦੀ ਆ?
ਹਾਂ, ਦੁੱਧ ਹੁੰਦੀ ਹੈ ਜੀ।
ਦੁੱਧ ਦਿੰਦੀ ਆ। ਕਿੰਨੇ ਰੁਪਏ ਦੀ ਬਈ ਇਹ?
ਇਹਦਾ ਵੀਹ ਹਜ਼ਾਰ ਮੰਗਦੇ ਜੀ ਆਪਾਂ।
ਤੇ ਵੀ ਇਹਦਾ ਵੀਹ ਹਜ਼ਾਰ ਰੁਪਏ ਮੰਗਦੇ ਨੇ ਨਾ। ਇੱਕ ਆਹ ਨਾਗਰੀ ਆ ਗਈ ਬਾਈ, ਦੱਸੋ ਬਈ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਸੂਈ ਹੋਈ ਹੈ ਜੀ, ਇਹਦੇ ਬੱਚੇ ਮਗਰ ਦੋ ਨੇ।
ਦੋ ਬੱਚੇ ਨੇ ਮਗਰ।
ਹਾਂਜੀ।
ਕਿਹੜੇ ਕਿਹੜੇ ਬੱਚੇ ਨੇ ਬਈ ਇਹਦੇ ਮਗਰ?
ਇਹਦੇ ਬੱਚੇ ਗੱਡੀ 'ਚ ਨਹੀਂ ਜੀ, ਉਹਦੇ ਗਰਮੀ ਕਰ ਕਰਕੇ ਲਿਆਂਦੇ ਨੇ।
ਅੱਛਾ, ਗੱਡੀ ਦੇ। ਲੈ ਵੀ ਦੋ ਬੱਚੇ ਨੇ ਬਈ। ਕੀ ਕੀ ਨੇ ਬੱਚੇ ਬਈ?
ਇਹ ਪੱਠ ਬੱਕਰਾ ਜੀ ਇਹਦੇ ਮਗਰ।
ਪੱਠ ਬੱਕਰਾ ਬਈ, ਸੂਈ ਹੋਈ ਹੈਗੀ। ਕਿੰਨੇ ਸੂਏ ਸੂਈ ਹੋਈ ਹੈ ਜੀ?
ਹਾਂ। ਇਹ ਚੌਥੇ ਸੂਏ ਸੂਈ ਜੀ।
ਚੌਥੇ ਸੂਏ ਸੂਈ ਆ। ਦਿਖਾਈ ਮਾੜਾ ਘੁਮਾ ਕੇ ਸਮਾਰ ਕੇ।
ਹਾਂਜੀ।
ਲੈ ਵੀ ਚੌਥੇ ਸੂਏ ਸੂਈ ਹੈਗੀ ਬੱਕਰੀ, ਦੇਖ ਸਕਦੇ ਹੋ, ਨਾਗਰੀ ਹੈਗੀ। ਕਿੰਨੇ ਰੁਪਏ ਦੀ ਦੇਵੋਗੇ ਜੀ?
ਇਹਦਾ ਆਪਾਂ ਪੱਚੀ ਹਜ਼ਾਰ ਮੰਗਦੇ।
ਪੱਚੀ ਹਜ਼ਾਰ। ਲੈ ਵੀ ਕੁੱਲ ਪੱਚੀ ਹਜ਼ਾਰ ਰੁਪਏ ਹੀ ਮੰਗਿਆ ਦੋ ਬੱਚੇ ਵਾਲੀ ਦਾ ਨਾ।
ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ, ਚੰਗੀ ਬੱਕਰੀ ਆ ਬਈ, ਇਹੋ ਜਿਹੀ ਗੱਲ ਨਹੀਂ ਹੈਗੀ, ਸੋਹਣੀ ਹੈਗੀ। ਬੰਨ ਦੋ ਬਾਈ, ਉਹ ਪਰਲੇ ਪਾਸੇ ਆ ਜਾਓ ਜਰਾ, ਉਹ ਖੁੱਲੇ ਪਾਸੇ, ਖੁੱਲੇ ਚ ਹੋ ਜਾ। ਲੈ ਮਿੱਤਰੋ, ਆਹ ਦਿਖਾਓ ਚਿੱਟੀ ਜੀ, ਇਹ ਕਿਵੇਂ ਹੈ ਜੀ?
ਇਹ ਗੱਭਣ ਤੋਕੜਾ ਜੀ ਵੈਸੇ ਉਹ ਤਾਂ।
ਅੱਛਾ ਜੀ।
ਹਾਂ।
ਲੈ ਵੀ ਗੱਬਨ ਤੋਕੜਾ ਹੈ।
ਹਾਂਜੀ ਹਾਂ।
ਗੱਬਣ ਕਿੰਨੇ ਟਾਈਮ ਦੀ ਆ?
ਇਹ ਢਾਈ ਕੁ ਮਹੀਨੇ ਦੀ ਗੱਭਣ ਜੀ।
ਢਾਈ ਕੁ ਮਹੀਨੇ ਗੱਬਣ। ਤੇ ਆਹ ਜਿਹੜੀ ਨਾਲ ਖੜੀ ਹੈਗੀ,
ਹਾਂ ਜੀ। ਇਹ ਜੀ ਹੈਗੀ ਆ, ਵੈਸੇ ਵੀ ਖਾਲੀ ਕਰਕੇ ਦੇਵਾਂਗੇ ਆਪਾਂ।
ਇਹ ਵੀ ਖਾਲੀ ਕਰਕੇ ਦੇਵੋਗੇ?
ਹਾਂ ਹਾਂ।
ਲੈ ਇਹ ਵੀ ਖਾਲੀ ਕਰਕੇ ਹੀ ਦੇਣਗੇ ਬਾਈ। ਇਹਦੇ ਨੱਕ ਨੁੱਕ ਦਿਖਾ ਦਿਓ ਬੁੱਸ ਮਾਰ ਕੇ। ਕਿੰਨੇ ਰੁਪਏ ਦੀ ਹੈ ਇਹ?
ਇਹਦਾ ਆਪਾਂ ਪੱਚੀ ਹਜ਼ਾਰ ਮੰਗਦੇ ਜੀ।
ਲੈ ਪੱਚੀ ਹਜ਼ਾਰ ਰੁਪਏ ਮੰਗਦੇ ਨੇ। ਦੁੱਧ ਦਿੰਦੀ ਆ ਨਾ ਇਹ?
ਹਾਂ, ਦੁੱਧ ਦਿੰਦੀ ਹੈ ਜੀ।
ਦੁੱਧ ਦਿੰਦੀ ਆ ਬਈ, ਥੋੜਾ ਜਿਹਾ ਚਾਹ ਚੁ ਕਰਾ ਦੂਗੀ ਤੁਹਾਨੂੰ। ਦੇ ਦਾ ਕੰਨ ਕੁੰਨ ਬਾਈ ਪੂਰਾ ਚੌੜਾ ਕੰਨ ਆ ਨਾ, ਵਧੀਆ ਹੈਗੀ।
ਹਾਂ। ਹਾਂਜੀ ਹਾਂ।
ਕਿੱਥੇ ਤੱਕ ਛੱਡ ਦੋਗੇ ਇਹਨੂੰ?
ਇਹ ਆਪਾਂ ਛੱਡ ਦਾਂਗੇ ਜੀ ਅਠਾਰਾਂ ਉੱਨੀ ਦੀ।
ਅਠਾਰਾਂ ਕੁ ਦੀ ਹੈ। ਠੀਕ ਹੈ ਜੀ, ਠੀਕ ਹੈ ਬਾਈ, ਨੰਬਰ ਬੋਲ ਦਿਓ ਜੀ।
ਨੰਬਰ ਆਪਾਂ ਅਠਾਨਵੇਂ ਸੱਤ ਸੌ ਤਰੇਹਠ ਜੀ, ਉਣੰਜਾ ਅੱਠ ਸੌ ਛਿਆਸੀ ਜੀ।
ਹਾਂਜੀ, ਦੁਬਾਰੇ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਤਰੇਹਠ, ਉਣੰਜਾ ਅੱਠ ਸੌ ਛਿਆਸੀ ਜੀ।
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਚੋਂ ਕੋਈ ਬੱਕਰੀ ਖਰੀਦਣੀ। ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ ਜੀ, ਓ ਸਤਿ ਸ਼੍ਰੀ ਅਕਾਲ।
ਲਓ ਜੀ ਬਾਈ ਜੀ ਆਇਆ ਇੱਕ, ਗੱਲਬਾਤ ਕਰ ਦਿਆਂਗੇ, ਖਾਸੀਆਂ ਬੱਕਰੀਆਂ ਲੈ ਕੇ ਆਏ ਬਾਈ। ਬਾਈ ਜੀ ਕੀ ਹਾਲ ਚਾਲ ਨੇ?
ਠੀਕ ਹੈ ਜੀ ਬਾਈ ਜੀ।
ਕਿੱਥੋਂ ਆਏ ਹੋ ਬਾਈ?
ਪਿੰਡ ਫਾਫੜੇ ਭਾਈ ਕਿਆਂ ਤੋਂ ਜੀ।
ਇਹ ਫਾਫੜੇ ਭਾਈ ਕਿਤੋਂ ਆਏ ਬਾਈ, ਮਾਨਸਾ ਦੇ ਕੋਲੋਂ। ਦੇਖ ਸਕਦੇ ਹੋ। ਕਿੰਨੇ ਨਗ ਨੇ ਬਾਈ ਇਹ?
ਸੱਤ ਨਗ ਨੇ ਜੀ।
ਸੱਤ ਨਗ ਨੇ, ਠੀਕ ਹੈ।
ਹਾਂ ਜੀ।
ਬੱਕਰੀਆਂ ਕਿੰਨੀਆਂ ਇਹਦੇ ਵਿੱਚ?
ਬੱਕਰੀਆਂ ਸੱਤ ਨੇ ਜੀ, ਪੰਜ ਮੇਮਣੇ ਨੇ ਜੀ।
ਸੱਤ ਬੱਕਰੀਆਂ, ਪੰਜ ਮੇਮਣੇ ਬਾਈ, ਹਨਾ?
ਹਾਂ ਜੀ।
ਸਾਰੀ ਵੇਚਣੇ ਨਾ।
ਹਾਂ ਜੀ।
ਲੈ ਵੀ ਤੁਹਾਨੂੰ ਦਿਖਾਉਣੇ ਆਗੇ। ਐਂ ਕਰਾ, ਖੋਲ ਲਾ ਸ਼ੇਰੀ ਪਹਿਲਾਂ।
ਮੈਂ ਤੁਹਾਨੂੰ ਦਿਖਾਉਣੇ ਆਗੇ ਨਗ ਕੀ ਰੇਟ ਆ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਆਪਾਂ। ਪੰਜ ਬੱਚੇ ਵੀ ਨੇ ਬਾਈ ਮਗਰ ਹਨਾ।
ਹਾਂ ਜੀ।
ਦੱਸ ਬਈ ਇਹਦੇ ਬਾਰੇ, ਕਿੰਨੇ ਦੰਦ ਹੋ ਗਈ ਇਹ?
ਇਹ ਪੂਰੇ ਦੰਦ ਆ ਜੀ।
ਲੈ ਵੀ ਪੂਰੇ ਦੰਦ ਬੱਕਰੀ ਹੈਗੀ ਤੇ ਕੱਦ ਦੀ ਗੱਲਬਾਤ ਕਰੀਏ ਸਾਢੇ ਸੱਤੀ ਸੈਂਤੀ ਇੰਚ ਕੱਦ ਹੈਗਾ। ਵਧੀਆ ਬੱਕਰੀ ਆ ਬਾਈ ਹਨਾ। ਇਹ ਗੱਭਣਾ ਬਾਈ?
ਹਾਂ ਜੀ, ਤਿੰਨ ਮਹੀਨਿਆਂ ਦੀ ਗੱਭਣ ਆ ਜੀ ਇਹ।
ਤਿੰਨ ਮਹੀਨੇ ਦੀ ਗੱਭਣਾ, ਗਾਰੰਟੀ ਦੀ।
ਹਾਂ ਜੀ। ਹਾਂ ਜੀ।
ਪਿੱਛੇ ਬੱਚਾ ਤਾਂ ਨਹੀਂ ਕੋਈ ਹੈਗਾ ਇਹਦੇ?
ਨਾ ਜੀ, ਪਿੱਛੇ ਬੱਚਾ ਨਹੀਂ।
ਲੈ ਵੀ ਤਿੰਨ ਮਹੀਨੇ ਦੀ ਗੱਭਣਾ ਗਾਰੰਟੀ ਦੀ, ਦੇਖ ਸਕਦੇ ਹੋ ਨਾ।
ਹਾਂ ਨਾ ਜੀ, ਦੁੱਧ ਸੁੱਕ ਗਈ।
ਦੁੱਧ ਤਾਂ ਨਹੀਂ ਦਿੰਦੀ ਹੈਗੀ? ਦੁੱਧ ਦੁੱਧ ਸੁੱਕੂਗੀ ਬਾਈ, ਤਿੰਨ ਮਹੀਨੇ ਦੀ ਗੱਭਣਾ ਬਾਈ। ਨੱਕ ਨਕੌੜਾ ਦਿਖਾ ਦੇ ਬਾਈ, ਸੋਹਣੀ ਬੱਕਰੀ ਹੈਗੀ। ਕੀ ਮੰਗਿਆ ਬਾਈ ਇਹਦਾ ਇਕੱਲੀ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਲੈ ਵੀ ਪੈਂਤੀ ਹਜ਼ਾਰ ਰੁਪਇਆ ਮੰਗਿਆ ਬਾਈ ਨੇ ਇਹਦਾ, ਹੈਂ।
ਹਾਂ ਜੀ।
ਦੇਖ ਸਕਦੇ ਬਾਈ, ਬੰਨ ਦੋ ਬਾਈ ਇਹਦਾ। ਲੈ ਵੀ ਇਹਦਾ ਪੈਂਤੀ ਹਜ਼ਾਰ ਰੁਪਇਆ ਮੰਗਿਆ ਬਾਈ ਨੇ ਨਾ। ਸੋਹਣੀ ਆ ਬੱਕਰੀ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਲਿੱਸੀ ਜੀ ਵੀ ਨਹੀਂ ਹੈਗੀ ਬੱਕਰੀ, ਰ- ਵਧੀਆ ਰਾਜੀ ਬੱਕਰੀ ਹੈਗੀ। ਅਗਲੀ ਖੋਲ ਲਓ ਬਾਈ। ਲੈ ਵੀ ਕਾ ਆ ਗਈ ਕਾਲੀ ਬੱਕਰੀ, ਦੱਸ ਬਈ ਇਹਦੇ ਬਾਰੇ।
ਇਹ ਵੀ ਪੂਰੇ ਦੰਦ ਆ ਜੀ, ਦੋ ਮੇਮਣੇ ਨੇ ਜੀ ਇਹਦੇ ਮਗਰ ਸੱਜਰ ਸੂਈ ਹੈ।
ਦੋ ਮੇਮਣੇ ਨੇ, ਕੀ ਕੀ ਨੇ?
ਪੱਠ ਬੱਕਰਾ ਜੀ।
ਲੈ ਵੀ ਦੋ ਮੇਮਣੇ ਨੇ ਇਹਦੇ ਮਗਰ, ਪੱਠ ਬੱਕਰਾ ਦੇਖ ਸਕਦੇ ਹੋ ਬਾਈ। ਬੱਕਰੀ ਦੁੱਧ ਦਿੰਦੀ ਹੈਗੀ?
ਹਾਂ ਜੀ, ਦੁੱਧ ਦਿੰਦੀ ਹੈ ਜੀ।
ਦੁੱਧ ਦਿੰਦੀ ਆ। ਮਾੜਾ ਜਿਹਾ ਗੇੜਾ ਦਵਾਈ। ਗੱਬਣ ਤਾਂ ਨਹੀਂ ਕਰਾਈ ਦੁਬਾਰੇ?
ਨਾ, ਦੁਬਾਰੇ ਗੱਭਣ ਨਹੀਂ।
ਦੁਬਾਰੇ ਗੱਬਣ ਨਹੀਂ ਹੈਗੀ ਬਾਈ ਹਨਾ। ਨਿਗਾਹ ਮਾਰਦੇ ਬਾਈ, ਦੁੱਧ ਚੰਗਾਈ ਹੋਏ ਨੇ ਬੱਚੇ। ਪੱਠ ਬੱਕਰਾ ਨੇ ਬਾਈ ਇਹਦੇ ਮਗਰ ਹਨਾ। ਦੇਖ ਦੋ ਬੱਚੇ ਵਾਲੀ ਬੱਕਰੀ ਆ ਬਾਈ। ਇਹਦੇ ਕਿੰਨੇ ਰੁਪਏ ਬਾਈ ਦੋ ਬੱਚੇ ਵਾਲੀ ਦੇ?
ਇਹਦਾ ਪੱਚੀ ਹਜ਼ਾਰ ਜੀ।
ਲੈ ਵੀ ਦੋ ਬੱਚੇ ਵਾਲੀ ਦਾ ਪੱਚੀ ਹਜ਼ਾਰ ਰੁਪਈਆ ਮੰਗਿਆ ਬਾਈ ਨੇ ਨਾ। ਹੋਰ ਲਿਆ ਬਾਈ, ਉਹ ਪਰਲੀ ਖੋਲ ਲਿਆ। ਲੈ ਵੀ ਮਿੱਤਰੋ, ਹੋਈ ਮਾੜਾ ਸਾਈਡ ਤੇ ਬਾਈ। ਲੈ ਉਰੇ ਲਿਆ। ਲੈ ਵੀ ਕਾ ਦਿਖਾਉਣਾ ਤੁਹਾਨੂੰ। ਇਹ ਕਿਵੇਂ ਆ ਬਾਈ?
ਇਹ ਗੱਭਣ ਆ ਜੀ, ਇਹ ਵੀ ਤਿੰਨ ਮਹੀਨਿਆਂ ਦੀ।
ਤਿੰਨ ਮਹੀਨੇ ਗਾਰੰਟੀ ਦੀ ਗੱਭਣਾ।
ਹਾਂ ਜੀ।
ਲੈ ਵੀ ਤਿੰਨ ਮਹੀਨੇ ਦੀ ਗੱਭਣਾ ਹੈਗੀ, ਨੱਕ ਨਕੌੜੇ ਦੀ ਵਧੀਆ ਬਈ, ਦੇਖ ਸਕਦੇ ਹੋਗੇ। ਹਾਈਟ ਦੀ ਗੱਲ ਕਰੀਏ ਸਾਢੇ ਸੱਤੀ ਸੈਂਤੀ ਇੰਚ ਹਾਈਟ ਹੈਗੀ ਹੈਗੀ। ਕੀ ਮੰਗਿਆ ਬਈ ਇਹਦਾ?
ਇਹਦਾ ਵੀ ਪੱਚੀ ਹਜ਼ਾਰ ਜੀ।
ਲੈ ਵੀ ਇਹਦਾ ਪੱਚੀ ਹਜ਼ਾਰ ਰੁਪਏ ਮੰਗਿਆ। ਪਹਿਲੇ ਸੂਏ ਆ ਨਾ ਮਤਲਬ ਇਹ?
ਦੂਜੇ ਸੂਏ ਜੀ।
ਦੂਜੇ ਸੂਏ। ਲੈ ਵੀ ਦੂਜੇ ਸੂਏ ਬੱਕਰੀ ਆ ਬਈ ਇਹ, ਦੂਜੇ ਸੂ ਗਈ ਆ ਨਾ ਇਹ।
ਹਾਂ ਜੀ।
ਬੱਚੇ ਤਾਂ ਨਹੀਂ ਮੰਗ ਰਹੇ ਤੇ ਕੋਈ?
ਨਾ ਜੀ।
ਲੈ ਬੰਨ ਦੇ ਬਾਈ। ਹੋਰ ਲਿਆ ਬਾਈ। ਇਹ ਵੀ ਤੁਹਾਨੂੰ ਦਿਖਾਉਣੇ ਹੈਗੇ, ਕਾਫੀ ਕੁਝ ਲੈ ਕੇ ਆਓ। ਪਰਲੇ ਪਾਸੇ ਨਿਗਾਹ ਮਾਰਦੇ ਬਾਈ, ਦੇਖ ਸਕਦੇ ਹੋਗੇ ਬਾਈ। ਮੈਨੂੰ ਲੱਗਦਾ ਸਾਰਾ ਕੁਝ ਹੀ ਵੇਚ ਰਿਹਾ ਹੈਗਾ। ਲੈ ਵੀ ਇੱਕ ਆਹ ਆ ਗਈ ਬੂਰ ਕੰਨੀ ਜੀ ਹਨਾ, ਤੁਹਾਨੂੰ ਦਿਖਾਉਣ ਹੈਗੇ, ਇਹ ਵੀ ਗੱਲਬਾਤ ਕਰ ਦਿਆਂਗੇ। ਦੱਸ ਬਾਈ ਇਹਦੇ ਬਾਰੇ ਮਾੜਾ ਜਿਹਾ।
ਇਹ ਵੀ ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ।
ਲੈ ਵੀ ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਬਈ, ਗਾਰੰਟੀ ਦੀ। ਤੇ ਨੱਕ ਨਕੌੜਾ ਬਈ ਦੇਖ ਸਕਦੇ ਹੋ ਨਾ, ਚੰਗੇ ਆ ਬੱਕਰੀ, ਬੂਰ ਕੰਨੀ ਜੀ ਹੈਗੀ ਆ ਬਾਈ।
ਹਾਂ ਜੀ। ਹਾਂ ਜੀ।
ਕਿੰਨੇ ਸੂਏ ਆ ਬਈ ਇਹ?
ਇਹ ਦੂਜੇ ਸੂਏ ਹੋਊਗੀ ਜੀ।
ਦੂਜੇ ਸੂਏ ਸੂਗੀ।
ਹਾਂ ਜੀ।
ਲੈ ਵੀ ਦੂਜੇ ਸੂਏ ਸੂਗੀ ਇਹ ਹਨਾ। ਕੀ ਮੰਗਿਆ ਬਈ ਇਹਦਾ?
ਇਹਦਾ ਸਤਾਈ ਹਜ਼ਾਰ ਜੀ।
ਲੈ ਵੀ ਇਹਦਾ ਸਤਾਈ ਹਜ਼ਾਰ ਰੁਪਈਆ ਹੈਗਾ, ਦੇਖ ਸਕਦੇ ਹੋ ਬਾਈ ਹਨਾ। ਇੱਕ ਤਾਂ ਮੂਹਰੇ ਬਹੁਤ ਆਉਂਦੇ ਨੇ ਬਾਈ। ਲਿਆ ਬਾਈ ਬੰਨ ਦੇ ਬਾਈ ਇਹਦਾ ਬਾਈ ਕੱਦ ਹੈਗਾ ਸੈਂਤੀ ਕੁ ਇੰਚ ਕੱਦ ਹੈਗਾ ਗਾ। ਲਿਆ ਬਾਈ ਅਗਲੀ।
ਹਾਂ ਹਾਂ।
ਲੈ ਵੀ ਅਗਲੀ ਆ ਗਈ ਆ, ਜੈਡ ਬਲੈਕ ਆ ਗਈ, ਦੇਖ ਸਕਦੇ ਹੋਗੇ। ਦੱਸ ਬਈ ਇਹਦੇ ਬਾਰੇ।
ਇਹ ਦੂਜੇ ਸੂਏ ਸੂਗੀ, ਦੁੱਗੀ ਪੱਠ ਹੈ।
ਦੁੱਗੀ ਪਾਠਾ, ਦੂਜੇ ਸੂਏ ਸੂਗੀ, ਪਹਿਲੀ ਲਵਾਤੀ ਆ ਪਹਿਲਾਂ।
ਹਾਂ ਜੀ, ਦਿਖਾ ਦਿਓ। ਹਾਂ ਜੀ, ਇਹ ਮਾਲ 'ਚ ਫਿਰ ਬੱਕਰਾ ਹੈਗਾ ਸੀ, ਛੋਟੀ ਜੀ ਲੱਗ ਗਈ।
ਲੈ ਸਹੀ ਗੱਲ ਹੈ। ਲੈ ਵੀ ਦੁੱਗੀ ਆ ਗਈ, ਦੂਜੇ ਸੂਏ ਸੂਗੀ, ਹੁਣ ਗੱਭਣਾ ਦੁਬਾਰੇ।
ਹਾਂ ਜੀ, ਗੱਭਣ ਆ ਜੀ, ਇਹ ਵੀ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਲੈ ਵੀ ਤਿੰਨ ਸਾਢੇ ਤਿੰਨ ਮਹੀਨੇ ਦੀ ਇਹ ਗੱਭਣਾ ਗਈ, ਦੂਜੇ ਸੂਏ ਸੂਗੀ ਬਾਈ, ਦੇਖ ਸਕਦੇ ਹੋ ਨਾ।
ਹਾਂ
ਚੰਗੀ ਆ, ਇਹੋ ਜਿਹੀ ਗੱਲ ਨਹੀਂ ਯਾਰ, ਗਰੋਥ ਹੋ ਗਈ ਹੈ ਨਾ ਫਿਰ ਵੀ, ਜਿਵੇਂ ਪਹਿਲੀ ਉਹ ਹੋ ਗਈ ਤੇ ਨਾ, ਦੇਖ ਸਕਦੇ ਹੋ ਬਾਈ, ਫਿਰ ਖੀਰੀ ਸੂਪ ਹੀ ਹੋ ਗਈ।
ਹਾਂ ਜੀ, ਹੋ ਗਈ। ਹਾਂ ਜੀ, ਇਹ ਖੀਰੀਓ ਸੂਪੀ ਸੀ ਜੀ ਪਹਿਲਾ ਸੂਆ।
ਸਹੀ ਗੱਲ ਆ ਵੀ ਨਾ, ਫਿਰ ਵੀ ਬਾਈ ਗਰੋਥ ਹੈਗੀ ਹੈਗੀ ਹੈ ਨਾ।
ਹਾਂ ਹਾਂ ਜੀ।
ਲੈ ਵੀ ਲੈ ਵੀ ਆ ਸ਼ੇਰੀ ਆ ਗਈ ਹੁਣ,
ਆ ਦੂਜਾ ਸੂਆ ਸੂਈ ਹੋਈ ਹੈ ਜੀ।
ਦੂਜਾ ਸੂਆ ਸੂਈ ਹੋਈ ਆ, ਨੱਕ ਨਕੌੜੇ ਦੀ ਵਧੀਆ ਬਾਈ।
ਹਾਂ ਜੀ। ਹਾਂ ਜੀ।
ਕਿੰਨੇ ਦੰਦ ਆ ਇਹ ਬਾਈ?
ਇਹ ਚਾਰ ਹੋ ਗਈ, ਛੇ ਜੀ।
ਛੇ ਆ ਬਾਈ। ਲੈ ਵੀ ਛੇ ਦੰਦ ਆ ਬਾਈ ਹਨਾ, ਦੂਜਾ ਸੂਆ ਸੂਈ ਹੋਈ ਆ ਬਾਈ।
ਹਾਂ ਜੀ।
ਇਹਦੇ ਕਿੰਨੇ ਰੁਪਈਏ ਬਾਈ?
ਇਹਦਾ ਪੱਚੀ ਹਜ਼ਾਰ ਰੁਪਈਆ ਜੀ।
ਉਹਦਾ ਜਿਹੜੀ ਇਸ ਤੋਂ ਪਹਿਲਾਂ ਦਿਖਾਈ ਕਾਲੀ ਆਪਾਂ ਨੇ,
ਉਹਦਾ ਹੀ ਪੱਚੀ ਹਜ਼ਾਰ ਜੀ।
ਉਹਦਾ ਪੱਚੀ ਹਜ਼ਾਰ ਰੁਪਈਆ।
ਹਾਂ ਜੀ।
ਲੈ ਵੀ ਆ ਇੱਕ ਲਾਸਟ ਦਿਖਾਉਣੇ ਆ ਬਈ ਤੁਹਾਨੂੰ। ਬੱਕਰਾ ਨਹੀਂ ਹੈਗਾ ਫਿਰ, ਬੱਕਰਾ ਉਹ ਵੇਚਣਾ ਨੀ ਗਾ।
ਨਾ, ਬੱਕਰਾ ਘਰੇ ਆ ਜੀ, ਬੱਕਰਾ ਆਪਾਂ ਵੇਚਣਾ ਨਹੀਂ। ਨਾ ਜੀ।
ਲੈ ਬਾਈ ਕਹਿੰਦਾ ਬੱਕਰਾ ਵੇਚਣਾ ਨਹੀਂ ਹੈਗਾ, ਦੇਖ ਸਕਦੇ ਹੋ ਬਾਈ।
ਇਹ ਵੀ ਦੂਜੇ ਸੂਈ ਹੋਈ ਹੈ ਜੀ।
ਲੈ ਵੀ ਦੂਜੇ ਸੂਈ ਸੂਈ ਹੋਈ ਆ। ਬੱਚੇ ਹੈਗੇ ਨੇ ਮਗਰ ਦੇ?
ਹਾਂ ਜੀ, ਬੱਕਰਾ ਇਹਦੇ ਮਗਰ ਜੀ ਇੱਕ।
ਬੱਕਰਾ ਇਹਦੇ ਮਗਰ ਇੱਕ ਹੈ।
ਹਾਂ ਜੀ।
ਲੈ ਵੀ ਇੱਕ ਬੱਕਰਾ ਇਹਦੇ ਮਗਰ ਬਈ, ਦੇਖ ਸਕਦੇ ਹੋ ਨਾ, ਚੰਗੀ ਆ ਬਈ। ਇਹਦੇ ਕਿੰਨੇ ਰੁਪਈਏ ਬਾਈ?
ਤੇਈ ਹਜ਼ਾਰ ਰੁਪਈਆ ਜੀ।
ਲੈ ਵੀ ਇਹਦਾ ਤੇਈ ਹਜ਼ਾਰ ਰੁਪਏ ਬੰਨਦੇ ਬਈ ਨਾ।
ਹਾਂ,
ਤੇ ਉਹ ਬੱਚੇ ਕਿਹਦੇ ਨੇ ਬਾਈ ਫਿਰ? ਕਿਹਦੇ ਕਿਹਦੇ ਬੱਚੇ ਨੇ ਦੋ ਦੋ ਕਰਕੇ ਉਹ?
ਦੋ ਬੱਚੇ ਇਹਦੇ ਨੇ ਜੀ।
ਜੈਸੇ ਦੋ ਇਹਦੇ ਬੱਚੇ ਨੇ, ਦੋ ਦੋ ਤੇ ਦੋ ਇੱਕ ਇਹਦਾ ਹੋ ਗਿਆ ਨਾ, ਪੰਜ ਬੱਚੇ ਹੋ ਗਏ।
ਹਾਂ ਜੀ, ਦੋ ਦੂਦੇ ਨੇ ਜੀ ਕਾਲੀ ਦੇ, ਇੱਕ ਇਹਦਾ ਜੀ। ਹਾਂ ਜੀ।
ਸਹੀ ਗੱਲ ਆ ਬਈ। ਨੰਬਰ ਬੋਲ ਦੇ ਮਿੱਤਰਾ ਫਿਰ ਹਨਾ,
ਚੁਰਾਨਵੇਂ ਛੇ ਸੌ ਅਠਵੰਜਾ ਜ਼ੀਰੋ ਅਠਾਰਾਂ ਉਨਾਸੀ, ਚੁਰਾਨਵੇਂ ਛੇ ਸੌ ਅਠਵੰਜਾ ਜ਼ੀਰੋ ਅਠਾਰਾਂ ਉਨਾਸੀ।
ਦੁਬਾਰੇ ਫਿਰ ਬੋਲੀ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਕੋਈ ਵੀ ਨਗ ਖਰੀਦਣਾ ਹੋਊਗਾ। ਠੀਕ ਹੈ ਵੀਰੇ, ਧੰਨਵਾਦ ਬਾਈ ਜੀ। ਲੈ ਵੀ ਆ ਮੁੰਡਾ ਹੈਗਾ, ਇਹਨਾਂ ਗੱਲਬਾਤ ਕਰ ਦਾਂਗੇ। ਬਰਬਰੀ ਹੈ ਬੱਕਰੀ ਹਨਾ। ਪਹਿਲਾਂ ਦੋ ਬੱਕਰੇ ਵੇਚਤੇ ਬਾਈ।
ਹਾਂ ਬਾਈ, ਵਧੀਆ ਬਾਈ।
ਕੀ ਹਾਲ ਨੇ ਬਾਈ? ਕਿੱਥੋਂ ਆਏਗਾ?
ਸੁਨਾਮ ਤੋਂ।
ਸੁਨਾਮ ਤੋਂ ਆਇਆ ਬਾਈ। ਠੀਕ ਹੈ ਜੀ, ਦੱਸੋ ਇਹਦੇ ਬਾਰੇ ਮਾੜਾ ਜਿਹਾ, ਕਿਵੇਂ ਆਏ?
ਗੱਭਣ ਆ ਜੀ।
ਗੱਭਣਾ ਕਿੰਨੇ ਟਾਈਮ ਦੀ?
ਇਹ ਹੈਗੀ ਆ ਸਵਾ ਮਹੀਨੇ ਦੀ।
ਲੈ ਵੀ ਸਵਾ ਕੁ ਮਹੀਨੇ ਦੀ ਗੱਭਣਾ ਬਈ, ਘੋਨੀ ਬੱਕਰੀ ਆ ਬਈ, ਬਰਬਰੀ ਹੈ ਨਾ, ਦੇਖ ਲਓ ਸੋਹਣੀ ਆ ਬੱਕਰੀ ਬਾਈ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ। ਕੀ ਮੰਗਿਆ ਇਹਦਾ ਬਾਈ?
ਬਈ ਅਸੀਂ ਮੰਗਿਆ ਬਾਰਾਂ ਹਜ਼ਾਰ।
ਲੈ ਬਾਰਾਂ ਹਜ਼ਾਰ ਰੁਪਇਆ ਮੰਗਿਆ ਬਾਈ। ਕਿੱਥੇ ਤੱਕ ਬਣ ਜੂਗੀ ਇਹ?
ਬਈ ਗਿਆਰਾਂ ਤੱਕ ਬਣ ਜੂਗੀ।
ਗਿਆਰਾਂ ਤੱਕ ਬਣਾ ਦੇਗਾ? ਲੈ ਵੀ ਗਿਆਰਾਂ ਤੱਕ ਬਣ ਜੂ, ਬਾਰਾਂ ਹਜ਼ਾਰ ਰੁਪਇਆ ਮੰਗਿਆ ਬਈ ਮੁੰਡਾ, ਦੇਖ ਸਕਦੇ ਹੋਗੇ। ਠੀਕ ਹੈ ਜੀ। ਹੋਰ ਕੁਛ ਇਹਦੇ ਬਾਰੇ ਬਾਈ? ਦੁੱਧ ਦੱਧ ਕਿਵੇਂ ਦਿੰਦੀ ਤਾਂ ਨਹੀਂ? ਦੁੱਧ ਤਾਂ ਨਹੀਂ ਦਿੰਦੀ?
ਨਾ ਨਾ ਜੀ,
ਬੱਚੇ ਕਿੰਨੇ ਕਿੰਨੇ ਦੇ ਦੂਗੀ?
ਦੋ ਕੁ ਦੇ ਦੇ, ਇੱਕ ਦੋ ਦੇ ਦੂੰ।
ਦੋ ਦੇ ਦੂਗੀ। ਠੀਕ ਆ। ਪੜ੍ਹਦਾ ਵੀ ਹੈਗਾ?
ਹਾਂ ਜੀ, ਪੰਜਵੀਂ ਚ ਜੀ।
ਕਿਹੜੀ ਕਲਾਸ 'ਚ? ਪੰਜਵੀਂ 'ਚ। ਚੱਲ ਠੀਕ ਆ ਬਈ, ਧੰਨਵਾਦ ਬਈ। ਕਿਹਾ ਬਾਈ ਕਹਿੰਦਾ ਗਿਆਰਾਂ ਹੀ ਛੱਡ ਦੂੰਗਾ। ਠੀਕ ਆ।